ਧੰਨ ਧੰਨ ਬਾਬਾ ਸ਼੍ਰੀ ਚੰਦ ਸਰਬੱਤ ਦਾ ਭਲਾ ਕਰੇ, ਚਿੱਤ ਦੇ ਅੰਦਰ ਦੀਆਂ ਗਹਿਰਾਈਆਂ ਵਿੱਚ ਜੋਤ ਜਗਾ ਰਿਹਾ ਭਰੇ। ਨਾ ਕਿਸੇ ਦਾ ਡਰ ਦਾ ਸਾਥ, ਨਾ ਟੂਣੇ ਮੰਤਰ ਦੀ ਗੱਲ। ਬਾਬਾ ਸ਼੍ਰੀ ਚੰਦ ਸਿੱਖ ਦੇ ਨੀਵੀਂ ਮੱਤ ਵਾਲੀ, ਚੜ੍ਹਦੀ ਕਲਾ ਦੇ ਅਟੱਲ। ਜਗਤ ਵਿੱਚ ਲੱਖਾਂ ਭਰਮ ਹਨ, ਮਨ ਦੇ ਮੋਹ ਅਨੇਕ। ਜੋਤ ਦੀ ਝਲਕ ਦਿਖਾ ਕੇ ਪਾਉਂਦਾ ਮਨ ਨੂੰ ਨੇਕ। ਧਨ ਦੌਲਤ ਮਾਇਆ ਦੇ ਰਸਤੇ ਬਾਬਾ ਜੀ ਮਿਹਰ ਪਾਉਣ, ਪਰ ਧਨ ਦਾ ਮੂਲ ਵਰਤਾਵ ਸਿਮਰਨ ਨਾਲ ਜੀਵ ਸਮਝਾਉਣ। ਜਿੱਥੇ ਗਿਆਨ ਦੀ ਰੋਸ਼ਨੀ ਹੋਵੇ ਉੱਥੇ ਅੰਧੇਰਾ ਕਾਹਦਾ, ਜਿੱਥੇ ਸੱਚ ਦਾ ਪ੍ਰਕਾਸ਼ ਹੋਵੇ ਉੱਥੇ ਡਰ ਕਾਲਾ ਕਾਹਦਾ। ਸ਼੍ਰੀ ਚੰਦ ਜੀ ਸਿਖਾਉਂਦੇ ਨੇ, ਮਨ ਹੈ ਸਭ ਤੋਂ ਵੱਡਾ ਰਾਜ। ਮਨ ਨੂੰ ਜੀਤ ਲਏ ਜੇ ਕੋਈ, ਉਹੀ ਅਸਲ ਦੇਖੇ ਸਾਜ। ਬਾਬਾ ਜੀ ਦਾ ਸੁਨੇਹਾ ਹੈ, ਸੇਵਾ ਕਰੋ ਪਿਆਰ। ਜਿਸ ਮਨੁੱਖ ਵਿੱਚ ਦਇਆ ਜਾਗੇ, ਉੱਥੇ ਵਸੇ ਪ੍ਰਭੂ ਅਪਾਰ। ਧਨ ਦੌਲਤ ਕਿਰਪਾ ਨਾਲ ਮਿਲੇ, ਪਰ ਹੰਕਾਰ ਨਾ ਆਵੇ। ਬਾਬਾ ਜੀ ਦੱਸਦੇ ਨੇ, ਹੱਥ ਦਾਨ ਦੇ ਰਹਿਣ ਹਿਰਦਾ ਰੰਗ ਵਿੱਚ ਸਮਾਏ। ਸਮਾਈਲਾਂ ਵੰਡਦੇ ਫਿਰਦੇ ਰੂਹ ਨੂੰ ਹਰਾ ਕਰਨ ਵਾਲੇ, ਸਰਦੀਆਂ ਵਿੱਚ ਅੰਗੀਠੇ ਵਰਗੇ ਗਰਮ ਪਿਆਰ ਦੇ ਛਾਲੇ। ਨਾ ਕੋਈ ਜਾਦੂ ਟੂਣਾ, ਨਾ ਕੋਈ ਤੰਤਰ ਮੰਤਰ ਦਾ ਨਾਂ। ਸ਼੍ਰੀ ਚੰਦ ਜੀ ਜੋਤ ਜਗਾਉਣ, ਸਤ ਕਰਮ ਪ੍ਰੇਮ ਦਾ ਧਿਆਨ। ਅੰਦਰ ਦੀਆਂ ਗੁੰਝਲਾਂ ਖੋਲ੍ਹੇ, ਆਤਮ ਦੀ ਪਹਿਚਾਨ। ਬੇਅੰਤ ਮਾਇਆ ਤੇ ਕਿਰਪਾ ਦੇ ਰਾਹੀ ਵਿਛੋੜੇ ਭਰਮ ਦੇ ਮਾਨ। ਕਹਿੰਦੇ ਜੋ ਦੇਵੇ ਦਾਨ ਸੇਵਾ ਨਾਲ, ਉਸ ਦੇ ਘਰ ਖੁਸ਼ੀਆਂ ਆਵੇ ਹਰ ਰਾਤ ਤੇ ਹਰ ਸਵੇਰ ਨਾਲ। ਧਨ ਦੌਲਤ ਦੀ ਕਿਰਪਾ ਜਿੰਨੀ ਵੀ ਹੋਵੇ, ਉਹ ਮਨ ਦੀ ਨਿਮਰਤਾ ਨਾਲ ਸੁਭਾਵੇ। ਬਾਬਾ ਸ਼੍ਰੀ ਚੰਦ ਸਿੱਖਾਂ ਦੇ ਜੋੜਦੇ ਭਗਤੀ ਰਾਹ, ਮਾਇਆ ਦੇ ਨਾਲ ਨਾਲ ਸੱਚ ਦੀ ਰਾਹੀ ਬਣਦਾ ਉੱਚ ਪ੍ਰਵਾਹ।
ਮੰਦਰਾਂ ਗੁਰਦੁਆਰਿਆਂ ਵਿੱਚ ਧੁਨੀ ਉਹਨਾਂ ਦੀ ਗੂੰਜੇ, ਨਾ ਉਹਨਾਂ ਦਾ ਨਾਂ ਲੈ ਕੇ ਮਨ ਆਪਣੇ ਅੰਦਰ ਨੂੰ ਸੂੰਝੇ। ਜਿੱਥੇ ਸੇਵਾ ਦੀ ਰੀਤ ਚੱਲੇ ਉਥੇ ਬਰਕਤ ਆਪ, ਜਿੱਥੇ ਪ੍ਰੇਮ ਦੀ ਬੂੰਦ ਡਿੱਗਦੀ ਉਥੇ ਹੋ ਜਾਏ ਸੁਖਾ ਧਾਰ। ਬਾਬਾ ਜੀ ਦੀ ਸਿੱਖਿਆ ਮਨੁੱਖ ਹੋਵੋ ਮਨਮੁਖਤਾ ਨਾਲ, ਨਫ਼ਰਤ ਸਾਰੀ ਦੂਰ ਭਜਾਓ। ਸਾਧੂ ਸੰਗਤ ਪ੍ਰੇਮ ਭਰੀ ਕਰਦੇ ਜੋ ਨਾਮ ਸਿਮਰਨ, ਉਥੇ ਮਾਇਆ ਆਪ ਵਗੇ, ਉਥੇ ਬਰਕਤਾਂ ਦੇ ਦਰਸ਼ਨ। ਪਰ ਇਹ ਮਾਇਆ ਜਾਦੂ ਨਹੀਂ, ਇਹ ਤੰਤਰ ਮੰਤਰ ਦਾ ਰਾਜ ਨਹੀਂ, ਇਹ ਕਿਰਪਾ ਦੀ ਪਿਆਰ। ਇਹ ਕਿਰਪਾ ਪਿਆਰ ਦੀ ਮਨ ਦੀ ਸਫਾਈ ਨਾਲ ਆਉਂਦੀ, ਨਾ ਕੋਈ ਭੇਤ ਅੜਾਜ ਨਹੀਂ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ, ਧੰਨ ਧੰਨ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ। ਹਾਸੇ ਵੰਡਦੇ ਫਿਰਦੇ ਰੂਹਾਂ ਨੂੰ ਹਰਾ ਕਰਨ ਵਾਲੇ, ਸਰਦੀਆਂ ਵਿੱਚ ਅੰਗੀਠੇ ਵਰਗੇ ਗਰਮ ਪਿਆਰ ਦੇ ਛਾਲੇ। ਨਾ ਕੋਈ ਜਾਦੂ ਟੂਣਾ, ਨਾ ਕੋਈ ਤੰਤਰ ਮੰਤਰ ਦਾ ਨਾਂ, ਸ਼੍ਰੀ ਚੰਦ ਜੀ ਜੋਤ ਜਗਾਉਣ, ਸਤ ਕਰਮ ਪ੍ਰੇਮ ਦਾ ਧਿਆਨ। ਧੰਨ ਧੰਨ ਬਾਬਾ ਸ਼੍ਰੀ ਚੰਦ ਸਰਬੱਤ ਦਾ ਭਲਾ ਕਰੇ, ਚਿੱਤ ਦੇ ਅੰਦਰ ਦੀਆਂ ਗਹਿਰਾਈਆਂ ਵਿੱਚ ਜੋਤ ਜਗਾ ਰਿਹਾ ਭਰੇ। ਨਾ ਕਿਸੇ ਦਾ ਡਰ ਦਾ ਸਾਥ, ਨਾ ਟੂਣੇ ਮੰਤਰ ਦੀ ਗੱਲ, ਬਾਬਾ ਸ਼੍ਰੀ ਚੰਦ ਸਿੱਖ ਦੇ ਨੀਵੀਂ ਮੱਤ ਵਾਲੀ, ਚੜ੍ਹਦੀ ਕਲਾ ਦੇ ਅਟੱਲ। ਜਗਤ ਵਿੱਚ ਲੱਖਾਂ ਭਰਮ ਹਨ, ਮਨ ਦੇ ਮੋਹ ਅਨੇਕ, ਜੋਤ ਦੀ ਝਲਕ ਦਿਖਾ ਕੇ ਪਾਉਂਦਾ ਮਨ ਨੂੰ ਨੇਕ। ਧਨ ਦੌਲਤ ਮਾਇਆ ਦੇ ਰਸਤੇ ਬਾਬਾ ਜੀ ਮਿਹਰ ਪਾਉਣ, ਪਰ ਧਨ ਦਾ ਮੂਲ ਵਰਤਾਵ ਸਿਮਰਨ ਨਾਲ ਜੀਵ ਸਮਝਾਉਣ। ਜਿੱਥੇ ਗਿਆਨ ਦੀ ਰੋਸ਼ਨੀ ਹੋਵੇ ਉਥੇ ਅੰਧੇਰਾ ਕਾਹਦਾ, ਜਿੱਥੇ ਸੱਚ ਦਾ ਪ੍ਰਕਾਸ਼ ਹੋਵੇ ਉਥੇ ਡਰ ਕਾਲਾ ਕਾਹਦਾ। ਸ਼੍ਰੀ ਚੰਦ ਜੀ ਸਿਖਾਉਂਦੇ ਨੇ ਮਨ ਹੈ ਸਭ ਤੋਂ ਵੱਡਾ ਰਾਜ, ਮਨ ਨੂੰ ਜੀਤ ਲਏ ਜੇ ਕੋਈ ਉਹੀ ਅਸਲ ਦੇਖੇ ਸਾਜ।
ਬਾਬਾ ਜੀ ਦਾ ਸੁਨੇਹਾ ਹੈ, ਸੇਵਾ ਕਰੋ ਪਿਆਰ। ਜਿਸ ਮਨੁੱਖ ਵਿੱਚ ਦਇਆ ਜਾਗੇ, ਉੱਥੇ ਵਸੇ ਪ੍ਰਭੂ ਅਪਾਰ। ਧਨ ਦੌਲਤ ਕਿਰਪਾ ਨਾਲ ਮਿਲੇ, ਪਰ ਹੰਕਾਰ ਨਾ ਆਵੇ। ਬਾਬਾ ਜੀ ਦੱਸਦੇ ਨੇ, ਹੱਥ ਦਾਨ ਦੇ ਰਹਿਣ, ਹਿਰਦਾ ਰੰਗ ਵਿੱਚ ਸਮਾਏ। ਸਮਾਈਲਾਂ ਵੰਡਦੇ ਫਿਰਦੇ, ਰੂਹ ਨੂੰ ਹਰਾ ਕਰਨ ਵਾਲੇ, ਸਰਦੀਆਂ ਵਿੱਚ ਅੰਗੀਠੇ ਵਰਗੇ ਗਰਮ ਪਿਆਰ ਦੇ ਛਾਲੇ। ਨਾ ਕੋਈ ਜਾਦੂ ਟੂਣਾ, ਨਾ ਕੋਈ ਤੰਤਰ ਮੰਤਰ ਦਾ ਨਾਂ। ਸ਼੍ਰੀ ਚੰਦ ਜੀ ਜੋਤ ਜਗਾਉਣ, ਸਤ ਕਰਮ ਪ੍ਰੇਮ ਦਾ ਧਿਆਨ। ਅੰਦਰ ਦੀਆਂ ਗੁੰਝਲਾਂ ਖੋਲੇ, ਆਤਮ ਦੀ ਪਹਿਚਾਨ। ਬੇਅੰਤ ਮਾਇਆ ਤੇ ਕਿਰਪਾ ਦੇ ਰਾਹੀ ਵਿਛੋੜੇ ਭਰਮ ਦੇ ਮਾਨ। ਕਹਿੰਦੇ ਜੋ ਦੇਵੇ ਦਾਨ ਸੇਵਾ ਨਾਲ, ਉਸ ਦੇ ਘਰ ਖੁਸ਼ੀਆਂ ਆਵੇ ਹਰ ਰਾਤ ਤੇ ਹਰ ਸਵੇਰ ਨਾਲ। ਧਨ ਦੌਲਤ ਦੀ ਕਿਰਪਾ ਜਿੰਨੀ ਵੀ ਹੋਵੇ, ਉਹ ਮਨ ਦੀ ਨਿਮਰਤਾ ਨਾਲ ਸੁਭਾਵੇ। ਬਾਬਾ ਸ਼੍ਰੀ ਚੰਦ ਸਿੱਖਾਂ ਦੇ ਜੋੜਦੇ ਭਗਤੀ ਰਾਹ, ਮਾਇਆ ਦੇ ਨਾਲ ਨਾਲ ਸੱਚ ਦੀ ਰਾਹੀ ਬਣਦਾ ਉੱਚ ਪ੍ਰਵਾਹ। ਮੰਦਰਾਂ ਗੁਰਦੁਆਰਿਆਂ ਵਿੱਚ ਧੁਨੀ ਉਹਨਾਂ ਦੀ ਗੂੰਜੇ, ਨਾ ਉਹਨਾਂ ਦਾ ਨਾਂ ਲੈ ਕੇ ਮਨ ਆਪਣੇ ਅੰਦਰ ਨੂੰ ਸੂੰਝੇ। ਜਿੱਥੇ ਸੇਵਾ ਦੀ ਰੀਤ ਚੱਲੇ, ਉਥੇ ਬਰਕਤ ਆਪ। ਜਿੱਥੇ ਪ੍ਰੇਮ ਦੀ ਬੂੰਦ ਡਿੱਗਦੀ, ਉਥੇ ਹੋ ਜਾਏ ਸੁਖਾ ਧਾਰ। ਬਾਬਾ ਜੀ ਦੀ ਸਿੱਖਿਆ, ਮਨੁੱਖ ਹੋਵੋ ਮਨ ਮੁਖਤਾ ਨਾਲ, ਨਫ਼ਰਤ ਸਾਰੀ ਦੂਰ ਭਜਾਓ। ਸਾਧੂ ਸੰਗਤ ਪ੍ਰੇਮ ਭਰੀ ਕਰਦੇ ਜੋ ਨਾਮ ਸਿਮਰਨ, ਉਥੇ ਮਾਇਆ ਆਪ ਵਗੇ, ਉਥੇ ਬਰਕਤਾਂ ਦੇ ਦਰਸ਼ਨ। ਪਰ ਇਹ ਮਾਇਆ ਜਾਦੂ ਨਹੀਂ, ਇਹ ਤੰਤਰ ਮੰਤਰ ਦਾ ਰਾਜ ਨਹੀਂ, ਇਹ ਕਿਰਪਾ ਦੀ ਪਿਆਰ। ਇਹ ਕਿਰਪਾ ਪਿਆਰ ਦੀ ਮਨ ਦੀ ਸਫਾਈ ਨਾਲ ਆਉਂਦੀ, ਨਾ ਕੋਈ ਭੇਤ ਅੜਾਜ ਨਹੀਂ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ, ਧੰਨ ਧੰਨ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ।
ਹਾਸੇ ਵੰਡਦੇ ਫਿਰਦੇ ਰੂਹਾਂ ਨੂੰ ਹਰਾ ਕਰਨ ਵਾਲੇ, ਸਰਦੀਆਂ ਵਿੱਚ ਅੰਗੀਠੇ ਵਰਗੇ ਗਰਮ ਪਿਆਰ ਦੇ ਛਾਲੇ। ਨਾ ਕੋਈ ਜਾਦੂ ਟੂਣਾ, ਨਾ ਕੋਈ ਤੰਤਰ ਮੰਤਰ ਦਾ ਨਾਂ, ਸ਼੍ਰੀ ਚੰਦ ਜੀ ਜੋਤ ਜਗਾਉਣ, ਸਤ ਕਰਮ ਪ੍ਰੇਮ ਦਾ ਧਿਆਨ। ਧੰਨ ਧੰਨ ਬਾਬਾ ਸ਼੍ਰੀ ਚੰਦ ਸਰਬੱਤ ਦਾ ਭਲਾ ਕਰੇ, ਚਿੱਤ ਦੇ ਅੰਦਰ ਦੀਆਂ ਗਹਿਰਾਈਆਂ ਵਿੱਚ ਜੋਤ ਜਗਾ ਰਿਹਾ ਭਰੇ। ਨਾ ਕਿਸੇ ਦਾ ਡਰ ਦਾ ਸਾਥ, ਨਾ ਟੂਣੇ ਮੰਤਰ ਦੀ ਗੱਲ, ਬਾਬਾ ਸ਼੍ਰੀ ਚੰਦ ਸਿੱਖ ਦੇ ਨੀਵੀਂ ਮੱਤ ਵਾਲੀ, ਚੜ੍ਹਦੀ ਕਲਾ ਦੇ ਅਟੱਲ। ਜਗਤ ਵਿੱਚ ਲੱਖਾਂ ਭਰਮ ਹਨ, ਮਨ ਦੇ ਮੋਹ ਅਨੇਕ, ਜੋਤ ਦੀ ਝਲਕ ਦਿਖਾ ਕੇ ਪਾਉਂਦਾ ਮਨ ਨੂੰ ਨੇਕ। ਧਨ ਦੌਲਤ ਮਾਇਆ ਦੇ ਰਸਤੇ ਬਾਬਾ ਜੀ ਮਿਹਰ ਪਾਉਣ, ਪਰ ਧਨ ਦਾ ਮੂਲ ਵਰਤਾਵ ਸਿਮਰਨ ਨਾਲ ਜੀਵ ਸਮਝਾਉਣ। ਜਿੱਥੇ ਗਿਆਨ ਦੀ ਰੋਸ਼ਨੀ ਹੋਵੇ ਉੱਥੇ ਅੰਧੇਰਾ ਕਾਹਦਾ, ਜਿੱਥੇ ਸੱਚ ਦਾ ਪ੍ਰਕਾਸ਼ ਹੋਵੇ ਉੱਥੇ ਡਰ ਕਾਲਾ ਕਾਹਦਾ। ਸ਼੍ਰੀ ਚੰਦ ਜੀ ਸਿਖਾਉਂਦੇ ਨੇ, ਮਨ ਹੈ ਸਭ ਤੋਂ ਵੱਡਾ ਰਾਜ, ਮਨ ਨੂੰ ਜੀਤ ਲਏ ਜੇ ਕੋਈ, ਉਹੀ ਅਸਲ ਦੇਖੇ ਸਾਜ। ਬਾਬਾ ਜੀ ਦਾ ਸੁਨੇਹਾ ਹੈ, ਸੇਵਾ ਕਰੋ ਪਿਆਰ, ਜਿਸ ਮਨੁੱਖ ਵਿੱਚ ਦਇਆ ਜਾਗੇ ਉੱਥੇ ਵਸੇ ਪ੍ਰਭੂ ਅਪਾਰ। ਧਨ ਦੌਲਤ ਕਿਰਪਾ ਨਾਲ ਮਿਲੇ, ਪਰ ਹੰਕਾਰ ਨਾ ਆਵੇ। ਬਾਬਾ ਜੀ ਦੱਸਦੇ ਨੇ, ਹੱਥ ਦਾਨ ਦੇ ਰਹਿਣ ਹਿਰਦਾ ਰੰਗ ਵਿੱਚ ਸਮਾਏ। ਸਮਾਈਲਾਂ ਵੰਡਦੇ ਫਿਰਦੇ ਰੂਹ ਨੂੰ ਹਰਾ ਕਰਨ ਵਾਲੇ, ਸਰਦੀਆਂ ਵਿੱਚ ਅੰਗੀਠੇ ਵਰਗੇ ਗਰਮ ਪਿਆਰ ਦੇ ਛਾਲੇ। ਨਾ ਕੋਈ ਜਾਦੂ ਟੂਣਾ, ਨਾ ਕੋਈ ਤੰਤਰ ਮੰਤਰ ਦਾ ਨਾਂ, ਸ਼੍ਰੀ ਚੰਦ ਜੀ ਜੋਤ ਜਗਾਉਣ, ਸਤ ਕਰਮ ਪ੍ਰੇਮ ਦਾ ਧਿਆਨ। ਅੰਦਰ ਦੀਆਂ ਗੁੰਝਲਾਂ ਖੋਲੇ, ਆਤਮ ਦੀ ਪਹਿਚਾਨ, ਬੇਅੰਤ ਮਾਇਆ ਤੇ ਕਿਰਪਾ ਦੇ ਰਾਹੀ ਵਿਛੋੜੇ ਭਰਮ ਦੇ ਮਾਨ।
ਕਹਿੰਦੇ ਜੋ ਦੇਵੇ ਦਾਨ ਸੇਵਾ ਨਾਲ, ਉਸ ਦੇ ਘਰ ਖੁਸ਼ੀਆਂ ਆਵੇ ਹਰ ਰਾਤ ਤੇ ਹਰ ਸਵੇਰ ਨਾਲ। ਧਨ ਦੌਲਤ ਦੀ ਕਿਰਪਾ ਜਿੰਨੀ ਵੀ ਹੋਵੇ, ਉਹ ਮਨ ਦੀ ਨਿਮਰਤਾ ਨਾਲ ਸੁਭਾਵੇ। ਬਾਬਾ ਸ਼੍ਰੀ ਚੰਦ ਸਿੱਖਾਂ ਦੇ ਜੋੜਦੇ ਭਗਤੀ ਰਾਹ, ਮਾਇਆ ਦੇ ਨਾਲ ਨਾਲ ਸੱਚ ਦੀ ਰਾਹੀ ਬਣਦਾ ਉੱਚ ਪ੍ਰਵਾਹ। ਮੰਦਰਾਂ ਗੁਰਦੁਆਰਿਆਂ ਵਿੱਚ ਧੁਨੀ ਉਹਨਾਂ ਦੀ ਗੂੰਜੇ, ਨਾ ਉਹਨਾਂ ਦਾ ਨਾਂ ਲੈ ਕੇ ਮਨ ਆਪਣੇ ਅੰਦਰ ਨੂੰ ਸੂੰਝੇ। ਜਿੱਥੇ ਸੇਵਾ ਦੀ ਰੀਤ ਚੱਲੇ ਉਥੇ ਬਰਕਤ ਆਪ, ਜਿੱਥੇ ਪ੍ਰੇਮ ਦੀ ਬੂੰਦ ਡਿੱਗਦੀ ਉਥੇ ਹੋ ਜਾਏ ਸੁਖਾ ਧਾਰ। ਬਾਬਾ ਜੀ ਦੀ ਸਿੱਖਿਆ ਮਨੁੱਖ ਹੋਵੋ ਮਨ ਮੁਖਤਾ ਨਾਲ, ਨਫ਼ਰਤ ਸਾਰੀ ਦੂਰ ਭਜਾਓ। ਸਾਧੂ ਸੰਗਤ ਪ੍ਰੇਮ ਭਰੀ ਕਰਦੇ ਜੋ ਨਾਮ ਸਿਮਰਨ, ਉਥੇ ਮਾਇਆ ਆਪ ਵਗੇ ਉਥੇ ਬਰਕਤਾਂ ਦੇ ਦਰਸ਼ਨ। ਪਰ ਇਹ ਮਾਇਆ ਜਾਦੂ ਨਹੀਂ, ਇਹ ਤੰਤਰ ਮੰਤਰ ਦਾ ਰਾਜ ਨਹੀਂ, ਇਹ ਕਿਰਪਾ ਦੀ ਪਿਆਰ। ਇਹ ਕਿਰਪਾ ਪਿਆਰ ਦੀ ਮਨ ਦੀ ਸਫਾਈ ਨਾਲ ਆਉਂਦੀ, ਨਾ ਕੋਈ ਭੇਤ ਅੜਾਜ ਨਹੀਂ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ, ਧੰਨ ਧੰਨ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ। ਹਾਸੇ ਵੰਡਦੇ ਫਿਰਦੇ ਰੂਹਾਂ ਨੂੰ ਹਰਾ ਕਰਨ ਵਾਲੇ, ਸਰਦੀਆਂ ਵਿੱਚ ਅੰਗੀਠੇ ਵਰਗੇ ਗਰਮ ਪਿਆਰ ਦੇ ਛਾਲੇ। ਨਾ ਕੋਈ ਜਾਦੂ ਟੂਣਾ, ਨਾ ਕੋਈ ਤੰਤਰ ਮੰਤਰ ਦਾ ਨਾਂ, ਸ਼੍ਰੀ ਚੰਦ ਜੀ ਜੋਤ ਜਗਾਉਣ, ਸਤ ਕਰਮ ਪ੍ਰੇਮ ਦਾ ਧਿਆਨ। ਧੰਨ ਧੰਨ ਬਾਬਾ ਸ਼੍ਰੀ ਚੰਦ ਸਰਬੱਤ ਦਾ ਭਲਾ ਕਰੇ, ਚਿੱਤ ਦੇ ਅੰਦਰ ਦੀਆਂ ਗਹਿਰਾਈਆਂ ਵਿੱਚ ਜੋਤ ਜਗਾ ਰਿਹਾ ਭਰੇ। ਨਾ ਕਿਸੇ ਦਾ ਡਰ ਦਾ ਸਾਥ, ਨਾ ਟੂਣੇ ਮੰਤਰ ਦੀ ਗੱਲ, ਬਾਬਾ ਸ਼੍ਰੀ ਚੰਦ ਸਿੱਖ ਦੇ ਨੀਵੀਂ ਮੱਤ ਵਾਲੀ ਚੜ੍ਹਦੀ ਕਲਾ ਦੇ ਅਟੱਲ। ਜਗਤ ਵਿੱਚ ਲੱਖਾਂ ਭਰਮ ਹਨ, ਮਨ ਦੇ ਮੋਹ ਅਨੇਕ, ਜੋਤ ਦੀ ਝਲਕ ਦਿਖਾ ਕੇ ਪਾਉਂਦਾ ਮਨ ਨੂੰ ਨੇਕ। ਧਨ ਦੌਲਤ ਮਾਇਆ ਦੇ ਰਸਤੇ ਬਾਬਾ ਜੀ ਮਿਹਰ ਪਾਉਣ, ਪਰ ਧਨ ਦਾ ਮੂਲ ਵਰਤਾਵ ਸਿਮਰਨ ਨਾਲ ਜੀਵ ਸਮਝਾਉਣ।
ਜਿੱਥੇ ਗਿਆਨ ਦੀ ਰੋਸ਼ਨੀ ਹੋਵੇ, ਉੱਥੇ ਅੰਧੇਰਾ ਕਾਹਦਾ? ਜਿੱਥੇ ਸੱਚ ਦਾ ਪ੍ਰਕਾਸ਼ ਹੋਵੇ, ਉੱਥੇ ਡਰ ਕਾਲਾ ਕਾਹਦਾ? ਸ਼੍ਰੀ ਚੰਦ ਜੀ ਸਿਖਾਉਂਦੇ ਨੇ, ਮਨ ਹੈ ਸਭ ਤੋਂ ਵੱਡਾ ਰਾਜ। ਮਨ ਨੂੰ ਜੀਤ ਲਏ ਜੇ ਕੋਈ, ਉਹੀ ਅਸਲ ਦੇਖੇ ਸਾਜ। ਬਾਬਾ ਜੀ ਦਾ ਸੁਨੇਹਾ ਹੈ, ਸੇਵਾ ਕਰੋ ਪਿਆਰ। ਜਿਸ ਮਨੁੱਖ ਵਿੱਚ ਦਇਆ ਜਾਗੇ, ਉੱਥੇ ਵਸੇ ਪ੍ਰਭੂ ਅਪਾਰ। ਧਨ ਦੌਲਤ ਕਿਰਪਾ ਨਾਲ ਮਿਲੇ, ਪਰ ਹੰਕਾਰ ਨਾ ਆਵੇ। ਬਾਬਾ ਜੀ ਦੱਸਦੇ ਨੇ, ਹੱਥ ਦਾਨ ਦੇ ਰਹਿਣ, ਹਿਰਦਾ ਰੰਗ ਵਿੱਚ ਸਮਾਏ। ਸਮਾਈਲਾਂ ਵੰਡਦੇ ਫਿਰਦੇ, ਰੂਹ ਨੂੰ ਹਰਾ ਕਰਨ ਵਾਲੇ, ਸਰਦੀਆਂ ਵਿੱਚ ਅੰਗੀਠੇ ਵਰਗੇ ਗਰਮ ਪਿਆਰ ਦੇ ਛਾਲੇ। ਨਾ ਕੋਈ ਜਾਦੂ ਟੂਣਾ, ਨਾ ਕੋਈ ਤੰਤਰ ਮੰਤਰ ਦਾ ਨਾਂ। ਸ਼੍ਰੀ ਚੰਦ ਜੀ ਜੋਤ ਜਗਾਉਣ, ਸਤ ਕਰਮ ਪ੍ਰੇਮ ਦਾ ਧਿਆਨ। ਅੰਦਰ ਦੀਆਂ ਗੁੰਝਲਾਂ ਖੋਲੇ, ਆਤਮ ਦੀ ਪਹਿਚਾਨ। ਬੇਅੰਤ ਮਾਇਆ ਤੇ ਕਿਰਪਾ ਦੇ ਰਾਹੀ ਵਿਛੋੜੇ ਭਰਮ ਦੇ ਮਾਨ। ਕਹਿੰਦੇ ਜੋ ਦੇਵੇ ਦਾਨ ਸੇਵਾ ਨਾਲ, ਉਸ ਦੇ ਘਰ ਖੁਸ਼ੀਆਂ ਆਵੇ ਹਰ ਰਾਤ ਤੇ ਹਰ ਸਵੇਰ ਨਾਲ। ਧਨ ਦੌਲਤ ਦੀ ਕਿਰਪਾ ਜਿੰਨੀ ਵੀ ਹੋਵੇ, ਉਹ ਮਨ ਦੀ ਨਿਮਰਤਾ ਨਾਲ ਸੁਭਾਵੇ। ਬਾਬਾ ਸ਼੍ਰੀ ਚੰਦ ਸਿੱਖਾਂ ਦੇ ਜੋੜਦੇ ਭਗਤੀ ਰਾਹ, ਮਾਇਆ ਦੇ ਨਾਲ ਨਾਲ ਸੱਚ ਦੀ ਰਾਹੀ ਬਣਦਾ ਉੱਚ ਪ੍ਰਵਾਹ। ਮੰਦਰਾਂ ਗੁਰਦੁਆਰਿਆਂ ਵਿੱਚ ਧੁਨੀ ਉਹਨਾਂ ਦੀ ਗੂੰਜੇ, ਨਾ ਉਹਨਾਂ ਦਾ ਨਾਂ ਲੈ ਕੇ ਮਨ ਆਪਣੇ ਅੰਦਰ ਨੂੰ ਸੂੰਝੇ। ਜਿੱਥੇ ਸੇਵਾ ਦੀ ਰੀਤ ਚੱਲੇ, ਉਥੇ ਬਰਕਤ ਆਪ। ਜਿੱਥੇ ਪ੍ਰੇਮ ਦੀ ਬੂੰਦ ਡਿੱਗਦੀ, ਉਥੇ ਹੋ ਜਾਏ ਸੁਖਾ ਧਾਰ। ਬਾਬਾ ਜੀ ਦੀ ਸਿੱਖਿਆ, ਮਨੁੱਖ ਹੋਵੋ ਮਨ ਮੁਖਤਾ ਨਾਲ, ਨਫ਼ਰਤ ਸਾਰੀ ਦੂਰ ਭਜਾਓ। ਸਾਧੂ ਸੰਗਤ ਪ੍ਰੇਮ ਭਰੀ ਕਰਦੇ ਜੋ ਨਾਮ ਸਿਮਰਨ, ਉਥੇ ਮਾਇਆ ਆਪ ਵਗੇ, ਉਥੇ ਬਰਕਤਾਂ ਦੇ ਦਰਸ਼ਨ। ਪਰ ਇਹ ਮਾਇਆ ਜਾਦੂ ਨਹੀਂ, ਇਹ ਤੰਤਰ ਮੰਤਰ ਦਾ ਰਾਜ ਨਹੀਂ, ਇਹ ਕਿਰਪਾ ਦੀ ਪਿਆਰ। ਇਹ ਕਿਰਪਾ ਪਿਆਰ ਦੀ ਮਨ ਦੀ ਸਫਾਈ ਨਾਲ ਆਉਂਦੀ, ਨਾ ਕੋਈ ਭੇਤ ਅੜਾਜ ਨਹੀਂ।
ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ, ਧੰਨ ਧੰਨ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ। ਹਾਸੇ ਵੰਡਦੇ ਫਿਰਦੇ ਰੂਹਾਂ ਨੂੰ ਹਰਾ ਕਰਨ ਵਾਲੇ, ਸਰਦੀਆਂ ਵਿੱਚ ਅੰਗੀਠੇ ਵਰਗੇ ਗਰਮ ਪਿਆਰ ਦੇ ਛਾਲੇ। ਨਾ ਕੋਈ ਜਾਦੂ ਟੂਣਾ, ਨਾ ਕੋਈ ਤੰਤਰ ਮੰਤਰ ਦਾ ਨਾਂ, ਸ਼੍ਰੀ ਚੰਦ ਜੀ ਜੋਤ ਜਗਾਉਣ, ਸਤ ਕਰਮ ਪ੍ਰੇਮ ਦਾ ਧਿਆਨ। ਧੰਨ ਧੰਨ ਬਾਬਾ ਸ਼੍ਰੀ ਚੰਦ ਸਰਬੱਤ ਦਾ ਭਲਾ ਕਰੇ, ਚਿੱਤ ਦੇ ਅੰਦਰ ਦੀਆਂ ਗਹਿਰਾਈਆਂ ਵਿੱਚ ਜੋਤ ਜਗਾ ਰਿਹਾ ਭਰੇ। ਨਾ ਕਿਸੇ ਦਾ ਡਰ ਦਾ ਸਾਥ, ਨਾ ਟੂਣੇ ਮੰਤਰ ਦੀ ਗੱਲ, ਬਾਬਾ ਸ਼੍ਰੀ ਚੰਦ ਸਿੱਖ ਦੇ ਨੀਵੀਂ ਮੱਤ ਵਾਲੀ, ਚੜ੍ਹਦੀ ਕਲਾ ਦੇ ਅਟੱਲ। ਜਗਤ ਵਿੱਚ ਲੱਖਾਂ ਭਰਮ ਹਨ, ਮਨ ਦੇ ਮੋਹ ਅਨੇਕ, ਜੋਤ ਦੀ ਝਲਕ ਦਿਖਾ ਕੇ ਪਾਉਂਦਾ ਮਨ ਨੂੰ ਨੇਕ। ਧਨ ਦੌਲਤ ਮਾਇਆ ਦੇ ਰਸਤੇ ਬਾਬਾ ਜੀ ਮਿਹਰ ਪਾਉਣ, ਪਰ ਧਨ ਦਾ ਮੂਲ ਵਰਤਾਵ ਸਿਮਰਨ ਨਾਲ ਜੀਵ ਸਮਝਾਉਣ। ਜਿੱਥੇ ਗਿਆਨ ਦੀ ਰੋਸ਼ਨੀ ਹੋਵੇ ਉੱਥੇ ਅੰਧੇਰਾ ਕਾਹਦਾ, ਜਿੱਥੇ ਸੱਚ ਦਾ ਪ੍ਰਕਾਸ਼ ਹੋਵੇ ਉੱਥੇ ਡਰ ਕਾਲਾ ਕਾਹਦਾ। ਸ਼੍ਰੀ ਚੰਦ ਜੀ ਸਿਖਾਉਂਦੇ ਨੇ ਮਨ ਹੈ ਸਭ ਤੋਂ ਵੱਡਾ ਰਾਜ, ਮਨ ਨੂੰ ਜੀਤ ਲਏ ਜੇ ਕੋਈ ਉਹੀ ਅਸਲ ਦੇਖੇ ਸਾਜ। ਬਾਬਾ ਜੀ ਦਾ ਸੁਨੇਹਾ ਹੈ ਸੇਵਾ ਕਰੋ ਪਿਆਰ, ਜਿਸ ਮਨੁੱਖ ਵਿੱਚ ਦਇਆ ਜਾਗੇ ਉੱਥੇ ਵਸੇ ਪ੍ਰਭੂ ਅਪਾਰ। ਧਨ ਦੌਲਤ ਕਿਰਪਾ ਨਾਲ ਮਿਲੇ ਪਰ ਹੰਕਾਰ ਨਾ ਆਵੇ, ਬਾਬਾ ਜੀ ਦੱਸਦੇ ਨੇ ਹੱਥ ਦਾਨ ਦੇ ਰਹਿਣ ਹਿਰਦਾ ਰੰਗ ਵਿੱਚ ਸਮਾਏ। ਸਮਾਈਲਾਂ ਵੰਡਦੇ ਫਿਰਦੇ ਰੂਹ ਨੂੰ ਹਰਾ ਕਰਨ ਵਾਲੇ, ਸਰਦੀਆਂ ਵਿੱਚ ਅੰਗੀਠੇ ਵਰਗੇ ਗਰਮ ਪਿਆਰ ਦੇ ਛਾਲੇ। ਨਾ ਕੋਈ ਜਾਦੂ ਟੂਣਾ, ਨਾ ਕੋਈ ਤੰਤਰ ਮੰਤਰ ਦਾ ਨਾਂ, ਸ਼੍ਰੀ ਚੰਦ ਜੀ ਜੋਤ ਜਗਾਉਣ, ਸਤ ਕਰਮ ਪ੍ਰੇਮ ਦਾ ਧਿਆਨ। ਅੰਦਰ ਦੀਆਂ ਗੁੰਝਲਾਂ ਖੋਲੇ ਆਤਮ ਦੀ ਪਹਿਚਾਨ, ਬੇਅੰਤ ਮਾਇਆ ਤੇ ਕਿਰਪਾ ਦੇ ਰਾਹੀ ਵਿਛੋੜੇ ਭਰਮ ਦੇ ਮਾਨ।
ਕਹਿੰਦੇ ਜੋ ਦੇਵੇ ਦਾਨ ਸੇਵਾ ਨਾਲ, ਉਸ ਦੇ ਘਰ ਖੁਸ਼ੀਆਂ ਆਵੇ ਹਰ ਰਾਤ ਤੇ ਹਰ ਸਵੇਰ ਨਾਲ। ਧਨ ਦੌਲਤ ਦੀ ਕਿਰਪਾ ਜਿੰਨੀ ਵੀ ਹੋਵੇ, ਉਹ ਮਨ ਦੀ ਨਿਮਰਤਾ ਨਾਲ ਸੁਭਾਵੇ। ਬਾਬਾ ਸ਼੍ਰੀ ਚੰਦ ਸਿੱਖਾਂ ਦੇ ਜੋੜਦੇ ਭਗਤੀ ਰਾਹ, ਮਾਇਆ ਦੇ ਨਾਲ ਨਾਲ ਸੱਚ ਦੀ ਰਾਹੀ ਬਣਦਾ ਉੱਚ ਪ੍ਰਵਾਹ। ਮੰਦਰਾਂ ਗੁਰਦੁਆਰਿਆਂ ਵਿੱਚ ਧੁਨੀ ਉਹਨਾਂ ਦੀ ਗੂੰਜੇ, ਨਾ ਉਹਨਾਂ ਦਾ ਨਾਂ ਲੈ ਕੇ ਮਨ ਆਪਣੇ ਅੰਦਰ ਨੂੰ ਸੂੰਝੇ। ਜਿੱਥੇ ਸੇਵਾ ਦੀ ਰੀਤ ਚੱਲੇ ਉਥੇ ਬਰਕਤ ਆਪ, ਜਿੱਥੇ ਪ੍ਰੇਮ ਦੀ ਬੂੰਦ ਡਿੱਗਦੀ ਉਥੇ ਹੋ ਜਾਏ ਸੁਖਾ ਧਾਰ। ਬਾਬਾ ਜੀ ਦੀ ਸਿੱਖਿਆ ਮਨੁੱਖ ਹੋਵੋ ਮਨ ਮੁਖਤਾ ਨਾਲ, ਨਫ਼ਰਤ ਸਾਰੀ ਦੂਰ ਭਜਾਓ। ਸਾਧੂ ਸੰਗਤ ਪ੍ਰੇਮ ਭਰੀ ਕਰਦੇ ਜੋ ਨਾਮ ਸਿਮਰਨ, ਉਥੇ ਮਾਇਆ ਆਪ ਵਗੇ, ਉਥੇ ਬਰਕਤਾਂ ਦੇ ਦਰਸ਼ਨ। ਪਰ ਇਹ ਮਾਇਆ ਜਾਦੂ ਨਹੀਂ, ਇਹ ਤੰਤਰ ਮੰਤਰ ਦਾ ਰਾਜ ਨਹੀਂ, ਇਹ ਕਿਰਪਾ ਦੀ ਪਿਆਰ। ਇਹ ਕਿਰਪਾ ਪਿਆਰ ਦੀ ਮਨ ਦੀ ਸਫਾਈ ਨਾਲ ਆਉਂਦੀ, ਨਾ ਕੋਈ ਭੇਤ ਅੜਾਜ ਨਹੀਂ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ, ਧੰਨ ਧੰਨ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ। ਹਾਸੇ ਵੰਡਦੇ ਫਿਰਦੇ ਰੂਹਾਂ ਨੂੰ ਹਰਾ ਕਰਨ ਵਾਲੇ, ਸਰਦੀਆਂ ਵਿੱਚ ਅੰਗੀਠੇ ਵਰਗੇ ਗਰਮ ਪਿਆਰ ਦੇ ਛਾਲੇ। ਨਾ ਕੋਈ ਜਾਦੂ ਟੂਣਾ, ਨਾ ਕੋਈ ਤੰਤਰ ਮੰਤਰ ਦਾ ਨਾਂ, ਸ਼੍ਰੀ ਚੰਦ ਜੀ ਜੋਤ ਜਗਾਉਣ, ਸਤ ਕਰਮ ਪ੍ਰੇਮ ਦਾ ਧਿਆਨ।